ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਪਹਿਲਾ। ਨਾਨਕ ਬੇੜੀ ਸਚ ਕੀ ਤਰੀਐ ਗੁਰ ਵਿਚਾਰ। ਇਕ ਆਵਹਿ ਇਕ ਜਾਵਹੀ, ਪੂਰ ਭਰੇ ਅਹੰਕਾਰ। ਮਨ ਹਠ ਮਤੀ ਬੁੱਢੀਐ, ਗੁਰਮੁਖ ਸੱਚ ਸੋ ਤਾਰ। ਗੁਰ ਬਿਨ ਕਿਉ ਤਰੀਐ ਸੁਖ ਹੋਈ, ਜਿਉ ਭਾਵੈ ਤਿਉ ਰਾਖ ਤੂੰ, ਮੈਂ ਅਵਰ ਨਾ ਦੂਜਾ ਕੋਈ। ਰਹਾਉ। ਆਗੈ ਦੇਖੋ ਡਉ ਜਲੈ, ਪਾਸੈ ਹਰਿਓ ਅੰਗੂਰ। ਜਿਸ ਤੇ ਉਪਜੈ ਤਿਸ ਤੇ ਬਿਨਸੈ, ਘਟ ਘਟ ਸੱਚ ਭਰਪੂਰ। ਆਪੇ ਮੇਲ ਮਿਲਾਵਹੀ, ਸਾਚੈ ਮਹਲ ਹਦੂਰ। ਹਾਹੇ ਸਾਹੇ ਤੁਧ ਸੰਮਲਾ, ਕਦੇ ਨਾ ਵਿਸਾਰਿਓ। ਜਿਉ ਜਿਉ ਸਾਹਿਬ ਮਨ ਵਸੈ, ਗੁਰਮੁਖ ਅੰਮ੍ਰਿਤ ਪਿਓ। ਮਨ ਤਨ ਤੇਰਾ ਤੂੰ ਧਣੀ, ਗਰਭ ਨਿਵਾਰ ਸਮਿਓ। ਜਿਨ ਇਹ ਜਗਤ ਉਪਾਇਆ, ਤ੍ਰਿਭਵਨ ਕਰ ਆਕਾਰ। ਗੁਰਮੁਖ ਚਾਨਣ ਜਾਣੀਐ, ਮਨਮੁਖ ਮੁਗਧ ਗਵਾਰ। ਘਟ ਘਟ ਜੋਤ ਨਿਰੰਤਰੀ, ਬੂਝੈ ਗੁਰਮਤਿ ਸਾਰ।
ਗੁਰਮੁਖ ਜਿਨੀ ਜਾਣਿਆ ਤਿਨ ਕੀਚੈ ਸਾਵਾਸ। ਸੱਚੇ ਸੇਤੀ ਰਲ ਮਿਲੇ ਸੱਚੇ ਗੁਣ ਪ੍ਰਗਾਸ। ਨਾਨਕ ਨਾਮ ਸੰਤੋਖਿਆ ਜੀਉ ਪਿੰਡ ਪ੍ਰਭ ਪਾਸ। ਨਾਨਕ ਨਾਮ ਸੰਤੋਖਿਆ ਜੀਉ ਪਿੰਡ ਪ੍ਰਭ ਪਾਸ। ਜੁਗ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚੋਂ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਆਪਾਂ ਸਤਿਗੁਰੂ ਜੀ ਦੇ ਪਾਵਨ ਬਚਨ ਜੋ ਪੜ੍ਹੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਸ੍ਰੀ ਰਾਗ ਦੇ ਵਿੱਚੋਂ ਇਹ ਸ਼ਬਦ ਜਿਹੜਾ ਹੈ ਸੋਲ੍ਹਵਾਂ ਸ਼ਬਦ ਹੈ, ਪੰਨਾ ਨੰਬਰ ਵੀਹ ਹੈ। ਆਓ ਸ਼ਬਦ ਨੂੰ ਵਿਚਾਰਨ ਦਾ ਯਤਨ ਕਰੀਏ। ਸਤਿਗੁਰੂ ਜੀ ਕਿਰਪਾ ਕਰਨ ਸਾਡਾ ਇਹ ਨਿਮਾਣਾ ਜਿਹਾ ਯਤਨ ਸਮਝਣ ਸਮਝਾਉਣ ਦੇ ਵਿੱਚ ਆਪਾਂ ਗੁਰੂ ਜੀ ਦੀ ਕਿਰਪਾ ਦੇ ਨਾਲ ਸਫਲ ਹੋ ਜਾਈਏ, ਗੁਰੂ ਪਾਤਸ਼ਾਹ ਜੀ ਸਮੱਤ ਬਖਸ਼ਣ। ਸੋ ਆਓ ਸ਼ੁਰੂਆਤ ਕਰੀਏ। ਆਰੰਭ ਦੇ ਵਿੱਚ ਆਪਸ ਵਿੱਚ ਗੁਰਫਤਿਹ ਦੀ ਸਾਂਝ ਬਣਾਈਏ। ਬੋਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਪਹਿਲਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਰਾਗਾਂ ਦੇ ਵਿੱਚ ਦਰਜ ਹੈ। ਸ੍ਰੀ ਰਾਗ ਦਾ ਇਹ ਸ਼ਬਦ ਹੈ, ਮਹੱਲਾ ਪਹਿਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਚਾਰਿਆ ਹੋਇਆ ਹੈ। ਪਹਿਲੀਆਂ ਪੰਕਤੀਆਂ ਨੇ, ਨਾਨਕ ਬੇੜੀ ਸੱਚ ਕੀ ਤਰੀਐ ਗੁਰ ਵਿਚਾਰ, ਇੱਕ ਆਵਹਿ ਇੱਕ ਜਾਵਹਿ ਪੂਰ ਭਰੇ ਅਹੰਕਾਰ, ਮਨ ਹਠ ਮੱਤੀ ਬੁੱਢੀਐ ਗੁਰਮੁਖ ਸੱਚ ਸੋ ਤਾਰ। ਸਤਿਗੁਰੂ ਜੀ ਸਮਝਾ ਰਹੇ ਨੇ, ਕਹਿੰਦੇ ਇਹ ਜਿਹੜੀ ਬੇੜੀ ਹੈ, ਤੇਰਾ ਨਾਮ ਤੁਲਹਾ ਬੇੜੀ, ਕਿਤੇ ਇਦਾਂ ਸ਼ਬਦ ਸਤਿਗੁਰੂ ਜੀ ਨੇ ਵਰਤੇ, ਕਿਤੇ ਬੋਹਿਤ ਕਹਿ ਕੇ ਸ਼ਬਦ ਵਰਤੇ ਵੀ ਤੇਰਾ ਨਾਮ ਸਾਡੇ ਵਾਸਤੇ ਜਹਾਜ਼ ਹੈ, ਜਿਹੜਾ ਆਪਾਂ ਦੋਹਰੇ ਦੇ ਵਿੱਚ ਵੀ ਪੜ੍ਹਦੇ ਹਾਂ ਰੋਜ਼ਾਨਾ, ਵਾਹਿਗੁਰੂ ਨਾਮ ਜਹਾਜ਼ ਹੈ। ਸੋ ਸਤਿਗੁਰੂ ਜੀ ਇੱਥੇ ਬੇੜੀ, ਤੁਲਹਾ, ਜਹਾਜ਼, ਬੋਹਿਥ ਇਹ ਸ਼ਬਦ ਜਿਹੜੇ ਨੇ ਇਹ ਤਾਂ ਵਰਤੇ ਗਏ ਨੇ ਸਾਨੂੰ ਸਮਝਾਉਣ ਦੇ ਲਈ ਵੀ ਜਿਵੇਂ ਕੋਈ ਬੰਦਾ ਬੇੜੀ 'ਚ ਬਹਿ ਜਾਂਦਾ ਹੈ, ਉਰਲੇ ਕਿਨਾਰੇ ਤੋਂ ਪਰਲੇ ਕਿਨਾਰੇ ਦੇ ਉੱਪਰ ਜਾਣਾ, ਕਿਸੇ ਪਾਣੀ ਵਾਲੀ ਥਾਂ ਨੂੰ ਉਹਨੇ ਤੈਰਨਾ, ਕੋਈ ਦਰਿਆ ਪਾਰ ਕਰਨਾ, ਸਮੁੰਦਰ ਦੇ ਕਿਨਾਰੇ ਲੱਗਣਾ, ਨਦੀ ਕੋਈ ਬਹੁਤੀ ਪਾਰ ਕਰਨੀ ਹੈ, ਤਾਂ ਇਹ ਸਾਧਨ ਨੇ ਪਾਣੀ ਨੂੰ ਤੈਰਨ ਦੇ, ਪਾਣੀ ਦੇ ਵਿੱਚ ਡੁੱਬਣ ਤੋਂ ਬਚਣ ਦੇ। ਐਸੇ ਤਰ੍ਹਾਂ ਇਹ ਸੰਸਾਰ ਇੱਕ ਸਮੁੰਦਰ ਹੈ, ਇਹਦੇ ਵਿੱਚੋਂ ਬਚਣ ਦਾ ਸਾਧਨ ਕੀ ਹੈ? ਗੁਰੂ ਦੇ ਸ਼ਬਦ ਦੇ ਉੱਪਰ ਸਾਡੀ ਸੁਰਤ ਨੂੰ ਸਵਾਰ ਕਰਨਾ। ਦੇਖੋ ਦੋ ਕੰਮ ਬੜੇ, ਇੱਕ ਤੇ ਸੰਸਾਰ ਦੇ ਵਿੱਚ ਅਸੀਂ ਰਹਿਣਾ ਸੰਸਾਰ 'ਚ ਹੀ ਹੈ, ਔਰ ਸੰਸਾਰ 'ਚ ਰਹਿੰਦੇ ਹੋਏ ਸਾਡੀ ਸੁਰਤ ਨਹੀਂ ਸੰਸਾਰ 'ਚ ਡੁੱਬਣੀ ਚਾਹੀਦੀ। ਬਸ ਇੰਨਾ ਕੁ ਧਿਆਨ ਦੇ ਵਿੱਚ ਰਹੇ ਵੀ ਸਾਡੀ ਸੁਰਤ ਦੇ ਵਿੱਚ ਜਦੋਂ ਝੂਠ ਆ ਕੇ ਵਸ ਗਿਆ, ਕਾਮ ਵਸ ਗਿਆ, ਕ੍ਰੋਧ ਵਸ ਗਿਆ, ਅਹੰਕਾਰ ਵਸ ਗਿਆ, ਤਾਂ ਫਿਰ ਅਸੀਂ ਇਹ ਸਮਝ ਲਓ ਵੀ ਡੁੱਬ ਗਏ। ਪਰ ਜੇ ਬੰਦਾ ਇਸ ਚੀਜ਼ ਚੋਂ ਉੱਪਰ ਉੱਠਿਆ ਹੋਇਆ ਸੁਰਤ ਕਰਕੇ ਰਹਿੰਦਾ, ਉਹ ਵੀ ਸੰਸਾਰ ਤਾਂ ਉਹ ਤਰ ਜਾਂਦਾ। ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਰੋਜ਼ ਇਸ ਗੱਲ ਬਾਰੇ ਸਮਝਾ ਰਹੇ ਨੇ, ਹਰ ਇੱਕ ਸ਼ਬਦ ਦੇ ਵਿੱਚ ਇਦਾਂ ਦੀ ਵਿਚਾਰ ਆਏਗੀ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਸਾਨੂੰ ਸਮਝਦਾਰ ਬਣਾਉਣ ਦੇ ਲਈ, ਸਾਨੂੰ ਸਚਿਆਰੇ ਬਣਾਉਣ ਦੇ ਲਈ ਇਹ ਉਪਰਾਲਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ, ਦਸਾਂ ਪਾਤਸ਼ਾਹੀਆਂ ਨੇ, ਹੋਰ ਮਹਾਂਪੁਰਖਾਂ ਨੇ, ਭਗਤ ਜਨਾਂ ਨੇ ਕੀਤਾ। ਨਾਨਕ ਬੇੜੀ ਸੱਚ ਕੀ, ਕਹਿੰਦੇ ਜੇ ਤੂੰ ਬੇੜੀ ਲੈਣਾ ਚਾਹਣਾ ਹੈ ਤਾਂ ਸੱਚ ਦੀ ਲੈ। ਜੇ ਤੂੰ ਤਰਨਾ ਚਾਹਣਾ, ਇੱਕ ਤੇ ਹੁੰਦਾ ਵੀ ਬਹੁਤਿਆਂ ਨੇ ਤਰਨਾ, ਕਿਧਰੇ ਪਾਸੇ ਜਾਣਾ, ਬੇੜੀ ਹੈ। ਦੂਜਾ ਜੇ ਛੋਟੇ ਛੋਟੇ ਪਾਣੀ ਵਾਲੇ ਥਾਵਾਂ ਨੂੰ ਪਾਰ ਕਰਨਾ ਤਾਂ ਬੰਦੇ ਨੂੰ ਤੈਰਨਾ ਆਉਣਾ ਚਾਹੀਦਾ। ਜਿਹੜਾ ਤੈਰਨ ਜਾਣਦਾ ਉਹ ਪਾਣੀ ਦੇ ਵਿੱਚ ਤੈਰ ਕੇ ਵੀ ਛੋਟਾ ਜਿਹੜਾ ਸਥਾਨ ਹੈ, ਮਤਲਬ ਥੋੜੀ ਜਗ੍ਹਾ ਹੈ, ਉਹਨੂੰ ਉਰਲਾ ਪਰਲੇ ਬੰਨੇ ਜਾ ਸਕਦਾ। ਜਿਵੇਂ ਆਪਾਂ ਸੂਆ ਕਹਿ ਲਓ, ਕਈ ਵਾਰੀ ਆ ਰਜਵਾਹਾ ਜੋ ਬੋਲਿਆ ਜਾਂਦਾ ਸ਼ਬਦ, ਚਲੋ ਤੇ ਉਹਨੂੰ ਆਪਾਂ ਦੇਖਦੇ ਹਾਂ ਸਾਡੇ ਨੌਜਵਾਨ ਵੀਰ ਬੱਚੇ ਇਸ਼ਨਾਨ ਕਰਦੇ ਨੇ, ਪਾਣੀ ਤੇ ਤਰੇ ਹੋ ਜਾਂਦੇ ਨੇ, ਉਹ ਡੁੱਬਦੇ ਨਹੀਂ, ਉਹਨਾਂ ਨੂੰ ਤੈਰਨਾ ਆਉਂਦਾ। ਪਰ ਜਿਹੜਾ ਨਹੀਂ ਤੈਰਨਾ ਜਾਣਦਾ, ਉਹਦਾ ਇੱਕ ਮਿੰਟ ਦੇ ਵਿੱਚ ਆਪਾਂ ਨੂੰ ਭੱਜ ਦੌੜ ਮੱਚ ਜਾਂਦੀ ਹੈ ਵੀ ਕੱਢੋ ਫਲਾਨਾ ਪਾਣੀ 'ਚ ਡਿੱਗ ਗਿਆ, ਕਿਉਂਕਿ ਉਹਨੂੰ ਤੈਰਨਾ ਨਹੀਂ ਆਉਂਦਾ।
ਔਰ ਦੂਜੀ ਗੱਲ, ਡੁੱਬਦਾ ਵੀ ਬੰਦਾ ਪਾਣੀ 'ਚ, ਤੈਰਦਾ ਵੀ ਪਾਣੀ 'ਚ। ਐਸੇ ਤਰ੍ਹਾਂ ਇਸ ਸੰਸਾਰ ਦੇ ਵਿੱਚੋਂ, ਇਹ ਸੰਸਾਰ ਵਿਕਾਰ ਸੰਸੈ ਮੈਂ ਤਰਿਓ ਬ੍ਰਹਮ ਗਿਆਨੀ, ਜਿਸਹਿ ਜਗਾਏ ਪਿਆਵੈ ਇਹ ਰਸ ਅਕਥ ਕਥਾ ਤਿਨ ਜਾਣੀ, ਜਾ ਕੋ ਆਏ ਸੋਈ ਵਿਹਾਜੋ। ਰੋਜ਼ਾਨਾ ਸੋਹਿਲਾ ਸਾਹਿਬ ਦੀ ਬਾਣੀ ਚ ਆਪਾਂ ਪੜ੍ਹਦੇ ਹਾਂ। ਸਤਿਗੁਰੂ ਜੀ ਕਹਿੰਦੇ ਸੱਚ ਦੀ ਬੇੜੀ ਹੈ, ਔਰ ਜੇ ਤਾਂ ਤਰਨਾ ਤਾਂ ਗੁਰੂ ਦੀ ਵਿਚਾਰ ਹੈ। ਗੁਰੂ ਦੀ ਵਿਚਾਰ ਨਾਲ ਤੂੰ ਛੋਟੇ-ਮੋਟੇ ਕਾਰਜ ਜਿੰਨੇ ਵੀ ਸੰਸਾਰ ਚ ਆਉਂਦੇ ਨੇ, ਜੇ ਤੇਰੇ ਕੋਲੇ ਗੁਰੂ ਦੀ ਬਾਣੀ ਦੀ ਵਿਚਾਰ ਆ ਜਾਵੇ, ਤੂੰ ਸਹਿਜੇ ਹੀ ਉਹਨਾਂ ਦੇ ਵਿੱਚੋਂ ਡੁੱਬਣੋਂ ਬਚ ਸਕਦਾ ਹੈ। ਮਾੜੇ ਖਿਆਲ, ਮਾੜੇ ਕੰਮਾਂ ਦੇ ਵਿੱਚ ਤੂੰ ਡੁੱਬਣੋਂ ਬਚ ਸਕਦਾ, ਨਸ਼ੇ 'ਚ ਡੁੱਬਣੋਂ ਬਚ ਸਕਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਚੋਂ ਡੁੱਬਣੋਂ ਬਚ ਸਕਦਾ ਹੈ। ਨਾਨਕ ਬੇੜੀ ਸੱਚ ਕੀ ਤਰੀਐ ਗੁਰ ਵਿਚਾਰ। ਕਹਿੰਦੇ ਸੰਸਾਰ ਇੱਕ ਅਥਾਹ ਸਮੁੰਦਰ ਹੈ, ਔਰ ਗੁਰੂ ਜੀ ਦੀ ਸਿੱਖਿਆ ਦੇ ਉੱਪਰ ਤੁਰ ਕੇ ਗੁਰੂ ਜੀ ਦੇ ਸ਼ਬਦ ਨੇ ਜਿਹੜੇ, ਇਹ ਇੱਕ ਬੇੜੀ ਦਾ ਕੰਮ ਕਰਦੇ ਨੇ। ਜਿਹੜਾ ਗੁਰੂ ਦੇ ਸ਼ਬਦ ਨੂੰ ਵਿਚਾਰਦਾ, ਉਹ ਬੇੜੀ 'ਚ ਆ ਕੇ ਬਹਿ ਜਾਂਦਾ, ਉਹ ਬੇੜੀ ਫਿਰ ਸਾਨੂੰ ਪਾਰ ਲੰਘਾ ਦਿੰਦੀ ਹੈ। ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਦੇ ਲਈ ਗੁਰੂ ਦਾ ਸ਼ਬਦ ਸਾਡੇ ਲਈ ਬੇੜੀ ਹੈ, ਜਹਾਜ਼ ਹੈ, ਬੋਹਿਥ ਹੈ, ਤੁਲਹਾ ਹੈ, ਇਦਾਂ ਕਹਿ ਲਓ ਸਾਧਨ ਹੈ ਤਰਨ ਦਾ, ਲੰਘਣ ਦਾ। ਅਗਲੀ ਪੰਕਤੀ, ਇੱਕ ਆਵਹਿ ਇੱਕ ਜਾਵਹਿ ਪੂਰ ਭਰੇ ਅਹੰਕਾਰ। ਇੱਥੇ ਇੱਕ ਸ਼ਬਦ ਈੜੀ ਨੂੰ ਵੀ ਸਿਹਾਰੀ ਹੈ, ਕੱਕੇ ਨੂੰ ਵੀ ਸਿਹਾਰੀ ਹੈ। ਇੱਕ ਸ਼ਬਦ ਕਈ ਵਾਰੀ ਸਾਨੂੰ ਕੱਕੇ ਨੂੰ ਔਂਕੜ ਲੱਗਿਆ ਵੀ ਮਿਲਦਾ, ਜਿੱਥੇ ਇੱਕ ਬਚਨ ਹੀ ਉਹਦਾ ਸ਼ਬਦ ਦਾ ਅਰਥ ਹੋਏਗਾ ਇੱਕ, ਪਰ ਇੱਥੇ ਇੱਕ ਦਾ ਅਰਥ ਬਹੁ ਵਚਨ ਹੈ। ਬੋਲਣ ਨੂੰ ਭਾਵੇਂ ਇੱਕ ਆਵੇ ਇੱਕ ਜਾਵ ਹੀ ਲਿਖਿਆ, ਪਰ ਇੱਥੇ ਭਾਵ ਬਣੇਗਾ ਵੀ ਅਨੇਕਾਂ ਜੀਵ ਆਉਂਦੇ ਨੇ, ਅਨੇਕਾਂ ਜੀਵ ਜਾਂਦੇ ਨੇ। ਇੱਕ ਆਵਹਿ ਇੱਕ ਜਾਵਹਿ ਪੂਰ ਭਰੇ ਅਹੰਕਾਰ। ਕਹਿੰਦੇ ਅਨੇਕਾਂ ਹੰਕਾਰੀ ਜੀਵ। ਮੈਂ ਫਿਰ ਬੇਨਤੀ ਕਰਾਂ ਵੀ ਵੇਖੋ, ਪੜਨ ਦੇ ਵਿੱਚ ਇੱਕ ਪੜਿਆ ਜਾਣਾ ਹੈ। ਹੁਣ ਜਿੰਨਾ ਚਿਰ ਇਸ ਗੱਲ ਨੂੰ ਸਮਝਦੇ ਨਹੀਂ ਵੀ ਸਿਹਾਰੀ ਕਿਉਂ ਲੱਗੀ ਹੈ ਇੱਥੇ, ਬਹੁ ਵਚਨ ਦੇ ਕਾਰਨ ਲੱਗੀ ਹੈ। ਇਹ ਵਿਆਕਰਨ ਤੁਸੀਂ ਪੜ੍ਹ ਸਕਦੇ ਹੋ, ਛੋਟੀ ਜਿਹੀ ਇੱਕ ਪੁਸਤਕ ਹੈ, ਭਾਈ ਸਾਹਿਬ ਸਿੰਘ ਨੇ ਵੀ ਲਿਖੀ ਹੈ, ਪ੍ਰੋਫੈਸਰ ਹਰਬੰਸ ਸਿੰਘ ਨੇ ਵੀ ਲਿਖੀ ਹੈ, ਹੋਰ ਵੀ ਕਿਸੇ ਗੁਰਮੁਖ ਪਿਆਰੇ ਦੀ ਇਹ ਰਚਨਾ ਹੋ ਸਕਦੀ ਹੈ, ਜਿਹਦੇ ਵਿੱਚ ਇਹਨਾਂ ਨਿਯਮਾਂ ਦਾ ਸਾਨੂੰ ਪਤਾ ਲੱਗਦਾ। ਪੜਿਆ ਇੱਕੋ ਹੀ ਜਾਣਾ, ਚਾਹੇ ਕੱਕੇ ਨੂੰ ਔਂਕੜ ਹੈ, ਚਾਹੇ ਕੱਕਾ ਮੁਕਤ ਹੈ, ਈੜੀ ਨੂੰ ਸਿਹਾਰੀ ਕੱਕਾ ਹੈ, ਇਹ ਤਿੰਨ ਤਰ੍ਹਾਂ ਦਾ ਇੱਕ ਸਾਨੂੰ ਲਿਖਿਆ ਮਿਲ ਜਾਂਦਾ। ਇਸ ਕਰਕੇ ਸਤਿਗੁਰੂ ਇੱਥੇ ਜਿਹੜਾ ਜ਼ਿਕਰ ਹੈ ਅਨੇਕਾਂ ਦਾ ਹੈ, ਕਹਿੰਦੇ ਅਨੇਕਾਂ ਹੰਕਾਰੀ ਜੀਵ।
ਜੋ ਇੱਥੇ ਆਉਂਦੇ ਨੇ, ਆਪਣਾ ਸਮਾਂ ਪੂਰਾ ਹੋਣ ਤੇ ਚਲੇ ਜਾਂਦੇ ਨੇ। ਤੁਸੀਂ ਵੀ ਮੈਂ ਵੀ ਇੱਕ ਨਾ ਇੱਕ ਦਿਨ ਸੰਸਾਰ ਤੋਂ ਜਾਣਾ ਹੈ। ਪਰ ਉਹਨਾਂ ਦੇ ਵਿੱਚ ਅੰਤਰ ਬੜਾ ਹੈ। ਇੱਕ ਬੰਦਾ ਤੇ ਗੁਰਮੁਖਤਾਈ ਦੇ ਵਿੱਚ ਆ ਕੇ ਗੁਰੂ ਦੀ ਮੱਤ ਦੇ ਉੱਪਰ ਤੁਰ ਕੇ ਧਰਮੀ ਬਣ ਕੇ ਲੋਕਾਂ ਨੂੰ ਬਹੁਤ ਕੁਝ ਸਿਖਾ ਜਾਂਦਾ, ਚੰਗੀ ਸੇਧ ਦੇ ਜਾਂਦਾ, ਆਪ ਵੀ ਹੰਕਾਰ ਤੋਂ ਬਚਿਆ ਰਹਿੰਦਾ, ਦੂਜਿਆਂ ਨੂੰ ਵੀ ਬਚਾ ਜਾਂਦਾ, ਜੁਗਤਾਂ ਦੱਸ ਜਾਂਦਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਵਰਗੇ ਸਰੀਰਕ ਤੌਰ ਤੇ ਉਹਨਾਂ ਦਾ ਵੀ ਸਰੀਰ ਇੱਕ ਦਿਨ ਆਇਆ, ਇੱਕ ਦਿਨ ਗਿਆ। ਸਾਰਿਆਂ ਤੇ ਇਹੀ ਨਿਯਮ ਲਾਗੂ ਹੈ, ਸੋ ਹੁਕਮ ਹੈ ਅੰਦਰ ਸਭ ਕੋਈ ਹੁਕਮ ਹੈ ਮਾਲਕ ਦਾ। ਪਰ ਹੁੰਦਾ ਕੀ ਹੈ ਵੀ ਇੱਕ ਮਨੁੱਖ ਤੇ ਬਹੁਤ ਸੋਹਣੀ ਜ਼ਿੰਦਗੀ ਗੁਜ਼ਾਰ ਕੇ ਜਾਂਦਾ, ਪਰ ਇੱਕ ਪੂਰੇ ਦਾ ਪੂਰਾ ਹੰਕਾਰ ਨਾਲ ਭਰਿਆ ਪਿਆ। ਇੱਕ ਆਵਹਿ ਇੱਕ ਜਾਵਹੀ ਪੂਰ ਭਰੇ ਅਹੰਕਾਰ, ਮਤਲਬ ਹੰਕਾਰ ਦੇ ਨਾਲ ਭਰੇ ਹੋਏ ਨੇ। ਹੁਣ ਜੇ ਮਤਲਬ ਬੇੜੀ ਦੇ ਵਿੱਚ ਵੀ ਕਿਸੇ ਚੀਜ਼ ਦਾ ਪਾਣੀ ਦੇ ਨਾਲ ਬੇੜੀ ਭਰ ਜਾਏ, ਬੇੜੀ ਵੀ ਡੁੱਬ ਜਾਂਦੀ ਹੈ। ਐਸੇ ਤਰ੍ਹਾਂ ਬੰਦਾ ਹੰਕਾਰ ਦੇ ਕਾਰਨ ਡੁੱਬ ਰਿਹਾ ਹੈ, ਆਪਣੀ ਮੈਂ ਦੇ ਕਾਰਨ ਡੁੱਬ ਰਿਹਾ ਹੈ। ਉਹ ਹੰਕਾਰ ਭਾਵੇਂ ਚੰਗੇ ਕੰਮਾਂ ਦਾ ਵੀ ਕਿਉਂ ਨਾ ਹੋਵੇ, ਹੰਕਾਰ ਹੰਕਾਰ ਹੀ ਹੈ। ਉਹ ਹੰਕਾਰ ਭਾਵੇਂ ਸਾਨੂੰ ਇਹ ਵੀ ਹੋਵੇ ਵੀ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਜਾਂ ਮੈਂ ਬਾਣੀ ਪੜ੍ਹਦਾ, ਮੈਂ ਕਥਾ ਕਰਦਾ, ਹੰਕਾਰ ਕਿਸੇ ਵੀ ਚੀਜ਼ ਦਾ, ਕਦੇ ਵੀ ਜ਼ਿੰਦਗੀ 'ਚ ਅਹੰਕਾਰ ਨਾ ਕਰੀਏ। ਛੋਟੀ ਜਿਹੀ ਗੱਲ ਗੁਰੂ ਪਾਤਸ਼ਾਹ ਜੀ ਸਾਨੂੰ ਰੋਜ਼ ਇਹ ਸ਼ਬਦਾਂ ਦੇ ਵਿੱਚ ਸਮਝਾ ਰਹੇ ਨੇ। ਇੱਕ ਆਵੇ ਇੱਕ ਜਾਵਹੀ ਪੂਰ ਭਰੇ ਅਹੰਕਾਰ। ਕਹਿੰਦੇ ਅਨੇਕਾਂ ਜੀਵ ਹੰਕਾਰੀ ਜੀਵ ਹਨ, ਜੋ ਆਪਣੀ ਹੀ ਅਕਲ ਦੇ ਮਾਣ ਦੇ ਵਿੱਚ ਰਹਿ ਕੇ ਕੁਰਾਹੇ ਪੈ ਕੇ ਜਨਮਦੇ ਹਨ ਤੇ ਮਰਦੇ ਹਨ। ਜਨਮ ਮਰਨ ਦੇ ਗੇੜ ਦੇ ਵਿੱਚ ਅਸੀਂ ਸਾਰੇ ਹੀ ਹਾਂ। ਇਹ ਕੁਦਰਤ ਦਾ ਵਿਧਾਨ ਹੈ। ਅਨੇਕਾਂ ਜੀਵ ਆਉਂਦੇ ਨੇ, ਅਨੇਕਾਂ ਜਾਂਦੇ ਨੇ। ਤੀਜੀ ਪੰਕਤੀ ਹੈ, ਮਨ ਹਠ ਮੱਤੀ ਬੁੱਢੀਐ ਗੁਰਮੁਖ ਸੱਚ ਸੋ ਤਾਰ। ਇੱਕ ਪੂਰਾ ਬੰਦ ਤਿੰਨ ਲਾਈਨਾਂ ਦਾ ਹੈ। ਇਹ ਤਿੰਨੇ ਲਾਈਨਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਮਝਾਇਆ, ਨਾਨਕ ਬੇੜੀ ਸੱਚ ਕੀ ਤਰੀਐ ਗੁਰ ਵਿਚਾਰ, ਇੱਕ ਆਵਹਿ ਇੱਕ ਜਾਵਹੀ ਪੂਰ ਭਰੇ ਅਹੰਕਾਰ, ਮਨ ਹਠ ਮੱਤੀ ਬੁੱਢੀਏ ਗੁਰਮੁਖ ਸੱਚ ਸੋ ਤਾਰ। ਇੱਥੋਂ ਤੱਕ ਪੂਰਾ ਇਹ ਇੱਕ ਬੰਦ ਹੈ ਸ਼ਬਦ ਦਾ, ਇੱਕ ਪਹਿਰਾ ਹੈ ਕਹਿ ਲਓ।
ਕਹਿੰਦੇ ਮਨੁੱਖ ਆਪਣੇ ਮਨ ਦੇ ਹਠ ਦੇ ਰਾਹੀਂ, ਆਪਣੀ ਮੱਤ ਦੇ ਹਠ ਦੇ ਰਾਹੀਂ ਡੁੱਬਿਆ ਜਾ ਰਿਹਾ ਹੈ, ਡੁੱਬਦਾ ਜਾ ਰਿਹਾ ਹੈ। ਇੱਕ ਤਾਂ ਹੈ ਸਮਝ ਚੰਗੀ ਲੈ ਕੇ ਆਪਣੀ ਮੱਤ ਨੂੰ ਅਪਣਾਉਣਾ। ਇੱਕ ਸਤਿਗੁਰੂ ਕਹਿੰਦੇ ਨੇ ਮਨ ਹਠ ਕਿਨੈ ਨਾ ਪਾਇਓ। ਬਹੁਤ ਵਾਰੀ ਅਸੀਂ ਹੁਕਮਨਾਮਿਆਂ ਦੇ ਵਿੱਚ ਵੀ ਪੜ੍ਹਦੇ ਹਾਂ। ਇੱਥੇ ਵੀ ਸਤਿਗੁਰੂ ਜੀ ਨੇ ਉਹੀ ਸ਼ਬਦ ਸਾਨੂੰ ਹੋਰ ਤਰੀਕੇ ਨਾਲ ਸਾਡੇ ਅੱਗੇ ਰੱਖਿਆ। ਮਨ ਹਠ ਮੱਤੀ ਬੁੱਢੀਐ। ਕਹਿੰਦੇ ਆਪਣੀ ਅਕਲ ਦੇ ਹਠ ਤੇ ਤੁਰਿਆ। ਹਠ ਦਾ ਮਤਲਬ ਹੈ ਜੀ ਜਿੱਦ। ਹੁਣ ਕਈ ਵਾਰੀ ਬੰਦਾ ਕਿਸੇ ਗੱਲ ਦੀ ਜਿੱਦ ਕਰੇ, ਇੱਕ ਤੇ ਹੁੰਦਾ ਸਮਝਦਾਰ, ਇਹਨਾਂ ਦੋਨਾਂ ਦੇ ਵਿੱਚ ਬੜਾ ਅੰਤਰ ਹੈ। ਜਿਹਨੂੰ ਪੂਰੀ ਗੱਲ ਦਾ ਪਤਾ ਹੈ, ਤਹਿ ਤੱਕ ਜਾ ਚੁੱਕਿਆ ਹੈ, ਫਿਰ ਵੀ ਸਾਨੂੰ ਇਹ ਹਠ ਨਹੀਂ ਕਰਨਾ ਚਾਹੀਦਾ। ਮੈਂ ਫਿਰ ਗੱਲ ਬੇਨਤੀ ਨਾਲ ਕਰ ਦੇਵਾਂ ਵੀ ਹੰਕਾਰ, ਜੇ ਅਸੀਂ ਸੱਚੇ ਹਾਂ ਤਾਂ ਠੀਕ ਹੈ, ਹੌਲੀ ਹੌਲੀ ਸਮਾਂ ਤੁਹਾਡੇ ਸਾਹਮਣੇ ਰਿਜ਼ਲਟ ਲਿਆ ਦੇਗਾ, ਉਹ ਨਤੀਜਾ ਆ ਜਾਏਗਾ। ਜੇ ਸਾਨੂੰ ਸਾਹਮਣੇ ਵਾਲਾ ਦਬਾਉਣਾ ਚਾਹੁੰਦਾ, ਅਸੀਂ ਬਹੁਤਾ ਜ਼ਿਆਦਾ ਹਿੰਡ ਕਰਦੇ ਹਾਂ ਕਿਸੇ ਗੱਲ ਨੂੰ ਮਨਾਉਣ ਦੇ ਵਿੱਚ, ਤਾਂ ਸਤਿਗੁਰੂ ਜੀ ਸਾਨੂੰ ਉਹ ਵੀ ਭੈ ਕਾਹੂ ਕੋ ਦੇਤ ਨ ਵਾਲੀ ਗੱਲ ਚ ਆ ਗਈ ਨਾ। ਹੁਣ ਗੁਰਬਾਣੀ ਸਾਨੂੰ ਸਮਝਾਉਂਦੀ ਹੈ, ਰੋਜ਼ਾਨਾ ਆਪਾਂ ਵੇਖੋ ਸਮਝਦੇ ਹਾਂ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੈ ਮਸਾਨ ਨਾ ਜਾਈ। ਆਪਣਾ ਫਰਜ਼ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ 'ਚ ਬਹਿ ਕੇ ਗੁਰੂ ਦੀ ਬਾਣੀ ਦੀ ਵਿਚਾਰ ਕਰਨੀ। ਤੁਹਾਡਾ ਵੀ ਫਰਜ਼ ਬਣਦਾ ਜਿਹੜੇ ਗੁਰੂ ਨੂੰ ਨਮਸਕਾਰਾਂ ਕਰਦੇ ਹੋ, ਇਸ ਗੱਲ ਦੇ ਉੱਪਰ ਪਹਿਰਾ ਦੇਣ ਦਾ। ਜੇ ਕਿਤੇ ਵੀ ਇੱਥੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਬਾਹਰੇ ਗੱਲ ਹੋਈ ਹੈ ਜਾਂ ਕੀਤੀ ਜਾ ਰਹੀ ਹੈ, ਤਾਂ ਕਿਰਪਾ ਕਰਕੇ ਮੇਰੇ ਵੀ ਧਿਆਨ 'ਚ ਲਿਆ ਦਿਆ ਕਰੋ। ਤੁਸੀਂ ਰੋਕ ਸਕਦੇ ਹੋ ਵੀ ਭਾਈ ਸਾਹਿਬ ਇਹ ਤੁਸੀਂ ਕਿੱਦਾਂ ਬੋਲਦੇ ਹੋ। ਇੰਨਾ ਕੁ ਆਪਣੇ ਅੰਦਰ ਵਿਸ਼ਵਾਸ ਪੈਦਾ ਕਰੀਏ, ਆਪ ਬਾਣੀ ਨੂੰ ਪੜ੍ਹੀਏ। ਹੁਣ ਜੇ ਇਹ ਵੀ ਅਸੀਂ ਧੱਕਾ ਕਰੀਏ ਕਿਸੇ ਤੇ, ਤਾਂ ਇੱਥੇ ਵੀ ਮੈਂ ਕਵਾਂਗਾ ਵੀ ਗੁਰੂ ਸਾਨੂੰ ਇਜਾਜ਼ਤ ਨਹੀਂ ਦਿੰਦਾ। ਅਸੀਂ ਸਮਝਾ ਸਕਦੇ ਹਾਂ, ਬੰਦਾ ਸਮਝ ਕੇ ਹਟ ਸਕਦਾ ਹੈ। ਕਿਸੇ ਤੇ ਵੀ ਹਠ ਦੇ ਨਾਲ ਜ਼ਬਰਦਸਤੀ ਕਿਸੇ ਨੂੰ ਧੱਕੇ ਨਾਲ ਕਹਿ ਲੋ, ਇਹਨਾਂ ਗੱਲਾਂ ਨੂੰ ਲਾਗੂ ਨਹੀਂ ਕਰਨਾ। ਗੁਰਬਾਣੀ ਕਹਿ ਰਹੀ ਹੈ, ਹਾਂ ਸਮਝਾਉਣਾ ਸਾਡਾ ਫਰਜ਼ ਹੈ, ਉੱਥੇ ਅਸੀਂ ਜ਼ਰੂਰ ਆਪਣਾ ਬਿਆਨ ਅਸੀਂ ਰੱਖ ਸਕਦੇ ਹਾਂ, ਹਾਂ ਆਪ ਅਸੀਂ ਉਸ ਰਸਤੇ ਤੇ ਚੱਲ ਸਕਦੇ ਹਾਂ, ਗੁਰੂ ਜੀ ਕਿਰਪਾ ਕਰਨ। ਨਹੀਂ ਤੇ ਫਿਰ ਕਿਸੇ ਵੀ ਤਰੀਕੇ ਨਾਲ ਸਤਿਗੁਰੂ ਕਹਿੰਦੇ ਭਾਈ ਅਸਲ ਗੱਲ ਇੱਥੇ ਹੋ ਰਹੀ ਹੈ ਵੀ ਮਨ ਦੇ ਹਠ ਨਾਲ, ਜਿਵੇਂ ਮਨ ਨੂੰ ਜ਼ੋਰ ਨਾਲ ਧੱਕੇ ਨਾਲ ਰੋਕਣ ਦੀ ਜੇ ਕੋਸ਼ਿਸ਼ ਅਸੀਂ ਕਰਦੇ ਹਾਂ, ਜਿਹੜਾ ਆਪਾਂ ਪਹਿਲੀ ਪੌੜੀ 'ਚ ਸਮਝ ਕੇ ਆਏ ਸੀ, ਚੁੱਪੈ ਚੁੱਪ ਨਾ ਹੋਵਈ, ਭੁੱਖਿਆ ਭੁੱਖ ਨਾ ਉਤਰੀ, ਸਹਿ ਸਿਆਣਪਾਂ ਲੱਖ ਹੋਏ, ਸਾਰੀਆਂ ਆਪਾਂ ਗੱਲਾਂ ਪੜ੍ਹੀਆਂ ਨੇ, ਬਹੁਤਾ ਵਿਸਥਾਰ 'ਚ ਆਪਾਂ ਨਾ ਜਾਈਏ, ਤੁਸੀਂ ਰੋਜ਼ਾਨਾ ਪੜ੍ਹਦੇ ਹੋਏ ਬਾਣੀ।
ਕਹਿੰਦੇ ਇਹ ਹੱਠ ਨੇ ਸਾਰੇ। ਬੰਦਾ ਚੁੱਪ ਰਹਿ ਕੇ ਚਾਹੁੰਦਾ ਵੀ ਮਨ ਚੁੱਪ ਕਰ ਜੇ, ਏਦਾਂ ਮਨ ਚੁੱਪ ਨਹੀਂ ਕਰਦਾ, ਮਨ ਦੇ ਵਿੱਚ ਫੇਰ ਖਿਆਲ ਚੱਲੀ ਜਾਂਦੇ ਨੇ। ਬੰਦਾ ਚਾਹੁੰਦਾ ਵੀ ਮੈਂ ਆਹ ਇਕੱਠਾ ਕਰ ਲਾਂ, ਮੇਰੀ ਤਮਾ ਦੂਰ ਹੋ ਜਾਏਗੀ। ਸਤਿਗੁਰੂ ਕਹਿੰਦੇ ਭੁੱਖਿਆ ਭੁੱਖ ਨਾ ਉਤਰੀ। ਇਹ ਹੱਠ ਨੇ ਸਾਰੇ। ਸਮਝਾਇਆ ਕਿ ਅਖੀਰ ਤੇ ਜਾ ਕੇ ਕਿਵ ਸਚਿਆਰਾ ਹੋਈਐ। ਕਹਿੰਦੇ ਫਿਰ ਕਿਵੇਂ ਰੋਕਿਆ ਜਾ ਸਕਦਾ? ਸਮਝ ਨਾਲ, ਇਹ ਗਿਆਨ ਨਾਲ। ਤਾਂ ਕਰਕੇ ਅੱਜ ਦੀ ਪੌੜੀ ਦੇ ਵਿੱਚ ਆਪਾਂ ਪਹਿਲੀਆਂ ਸ਼ੁਰੂ ਦੇ ਵਿੱਚ ਪੜ੍ਹ ਰਹੇ ਆ ਨਾ, ਤਰੀਆ ਗੁਰ ਵਿਚਾਰ। ਇਹ ਹੱਠ ਨਾਲ ਨਹੀਂ ਤਰਿਆ ਜਾਣਾ, ਇਹ ਗੁਰੂ ਦੀ ਵਿਚਾਰ ਨਾਲ ਤੂੰ ਸਹਿਜੇ ਹੀ ਤਰ ਜਾਏਗਾ। ਤੂੰ ਜਿੱਥੇ ਹੈ ਉੱਥੇ ਤੈਨੂੰ ਆਨੰਦ ਆਉਣਾ ਸ਼ੁਰੂ ਹੋ ਜਾਏਗਾ। ਜਿੱਥੇ ਤੂੰ ਘਰ ਪਰਿਵਾਰ ਦੇ ਵਿੱਚ ਜਿਹੜਾ ਵੀ ਤੂੰ ਕਿੱਤਾ ਕਰਦਾ, ਜਦੋਂ ਗੁਰੂ ਦੀ ਵਿਚਾਰ ਤੈਨੂੰ ਸਮਝ ਲੱਗ ਗਈ ਤਾਂ ਤੇਰਾ ਮਨ ਪਤਾ ਹੀ ਨਹੀਂ ਲੱਗਣਾ ਕਦੋਂ ਬਦਲ ਗਿਆ। ਇੰਨਾ ਸੌਖਾ ਤਰੀਕਾ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦੱਸਿਆ। ਨਹੀਂ ਤਾਂ ਭਾਈ ਜਿਹੜੇ ਇਹ ਹੱਠ ਕਰਦੇ ਸੀ ਨਾ, ਉਹ ਘਰ-ਬਾਰ ਛੱਡ ਕੇ ਜੰਗਲਾਂ 'ਚ ਬਹਿ ਗਏ, ਵੱਡੇ ਵੱਡੇ ਪਹਾੜਾਂ ਤੇ ਜਾ ਕੇ ਬਹਿ ਗਏ, ਸੁਮੇਰ ਪਰਬਤ ਵਰਗਿਆਂ ਤੇ। ਕਿਸੇ ਨੇ ਜਟਾਂ ਰੱਖ ਲੀਆਂ, ਕਿਸੇ ਨੇ ਘੋਣ ਮੋਣ ਕਰਾ ਲਿਆ, ਕੋਈ ਪਿੰਡੇ ਤੇ ਸਵਾਹ ਮਲਣ ਲੱਗ ਗਿਆ, ਕੋਈ ਜਲ ਧਾਰੇ ਕਰਨ ਲੱਗ ਗਿਆ। ਇਹ ਸਾਰੇ ਹੱਠ ਨੇ। ਗੁਰੂ ਪਾਤਸ਼ਾਹ ਕਹਿੰਦੇ ਵਿਚਾਰ ਤੋਂ ਬਿਨਾਂ, ਸਮਝ ਤੋਂ ਬਿਨਾਂ ਇਹ ਤਰਿਆ ਨਹੀਂ ਜਾਣਾ। ਮਨ ਹਠ ਮੱਤੀ ਬੁੱਢੀਐ, ਇਹਨਾਂ ਦੇ ਕਾਰਨ ਤੂੰ ਡੁੱਬ ਤਾਂ ਸਕਦਾ। ਗੁਰਮੁਖ ਸੱਚ ਸੋ ਤਾਰ। ਗੁਰਮੁਖ ਉਹ ਮਨੁੱਖ ਜਿਹੜਾ ਗਿਆਨ ਦਾ ਆਸਰਾ ਲੈਂਦਾ, ਜਿਹੜਾ ਗੁਰੂ ਦਾ ਆਸਰਾ ਲੈਂਦਾ, ਜਿਹੜਾ ਸ਼ਬਦ ਦਾ ਆਸਰਾ ਲੈਂਦਾ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਲੈਂਦਾ। ਗਹਿਰਾਈ ਕਿੱਥੇ ਜਾਏਗੀ? ਗਿਆਨ ਤੇ ਜਾਏਗੀ, ਸ਼ਬਦ ਦੇ ਦੁਆਰਾ ਸਮਝ ਤੇ ਜਾਏਗੀ। ਹੁਣ ਕੱਲਾ ਇਹ ਨਹੀਂ ਹੈ ਵੀ ਮੈਂ ਫਿਰ ਬੇਨਤੀ ਕਰਦਾ, ਅਸੀਂ ਕੱਲਾ ਮੱਥਾ ਬਹੁਤ ਟੇਕਦੇ ਹਾਂ। ਹੁਣ ਟੀਚਰ ਨੂੰ ਬੱਚਾ ਮੱਥਾ ਟੇਕਦਾ ਰਹੇ, ਉਹਦੀ ਗੱਲ ਨੂੰ ਨਾ ਸਮਝੇ, ਉਹ ਕਦੇ ਪਾਸ ਨਹੀਂ ਹੋ ਸਕਦਾ। ਐਸੇ ਤਰ੍ਹਾਂ ਭਾਈ ਜਿੱਥੇ ਅਸੀਂ ਨਮਸਕਾਰਾਂ ਕਰਦੇ ਹਾਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ, ਇਹ ਰੋਜ਼ਾਨਾ ਉਹਨਾਂ ਦਾ ਲੈਕਚਰ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਤੇ ਮੈਂ ਇੱਕ ਪੜ੍ਹ ਕੇ ਸੁਣਾ ਰਿਹਾ ਤੁਹਾਨੂੰ। ਆਪਾਂ ਸਾਰੇ ਉਪਰਾਲਾ ਕੀਤਾ ਵੀ ਗੁਰੂ ਦੀ ਗੱਲ ਨੂੰ ਮੰਨੀਏ, ਤਾਂ ਕਰਕੇ ਅਸੀਂ ਤਰ ਸਕੀਏ, ਨਹੀਂ ਤੇ ਫਿਰ ਸਤਿਗੁਰੂ ਕਹਿੰਦੇ ਡੁੱਬ ਜਾਓਗੇ। ਮਨ ਹੱਠ ਮੱਤੀ ਬੁੱਢੀਐ, ਗੁਰਮੁਖ ਸੱਚ ਸੋ ਤਾਰ। ਕਹਿੰਦੇ ਸੰਸਾਰ ਸਮੁੰਦਰ ਦੇ ਵਿਕਾਰਾਂ ਦੇ ਵਿੱਚੋਂ ਜੇ ਡੁੱਬਣ ਤੋਂ ਬਚਣਾ ਤਾਂ ਗੁਰੂ ਦੇ ਬਚਨ ਦੇ ਉੱਤੇ ਤੁਰ ਕੇ ਗੁਰੂ ਦੇ ਸ਼ਬਦ ਦੀ ਸਮਝ ਦੇ ਦੁਆਰਾ ਇਸ ਸੰਸਾਰ ਸਮੁੰਦਰ ਤੋਂ ਤੂੰ ਪਾਰ ਲੰਘ ਸਕਦਾ ਹੈ। ਅੱਗੇ ਸ਼ਬਦ ਹੈ ਜੀ ਰਹਾਉ ਵਾਲੀ ਪੰਕਤੀ। ਗੁਰ ਬਿਨ ਕਿਉ ਤਰੀਐ ਸੁਖ ਹੋਏ, ਜਿਉ ਭਾਵੈ ਤਿਉ ਰਾਖ ਤੂੰ, ਮੈਂ ਅਵਰ ਨਾ ਦੂਜਾ ਕੋਏ। ਰਹਾਉ। ਸਤਿਗੁਰੂ ਕਹਿੰਦੇ ਗੁਰੂ ਤੋਂ ਬਿਨਾ ਕਿਵੇਂ ਤਰਿਆ ਜਾ ਸਕਦਾ ਹੈ? ਜਿਹੜੀ ਇਹ ਗੱਲ ਸਾਡੇ ਸਾਹਮਣੇ ਬਹੁਤ ਹੋਰ ਧਰਮਾਂ ਦੇ ਵਿੱਚ ਅੱਜ ਵੀ ਹੈ, ਬਹੁਤ ਇੱਥੋਂ ਤੱਕ ਪੁਸਤਕਾਂ ਨੇ, ਕੁਝ ਡੇਰੇਦਾਰਾਂ ਨੇ ਲਿਖੀਆਂ ਹੋਈਆਂ, ਪ੍ਰਚਾਰਿਆ ਹੋਇਆ ਵੀ ਗੁਰੂ ਤੋਂ ਬਿਨਾ ਮਨੁੱਖ ਪਾਰ ਨਹੀਂ ਲੰਘ ਸਕਦਾ। ਇਹ ਵਾਕਈ ਗੱਲ ਠੀਕ ਹੈ। ਮੈਂ ਫਿਰ ਬੇਨਤੀ ਕਰਦਾ ਵੀ ਗੁਰੂ ਤੋਂ ਬਿਨਾ ਪਾਰ ਲੰਘਿਆ ਨਹੀਂ ਜਾ ਸਕਦਾ। ਪਰ ਉੱਥੇ ਨਾਲ ਉਹਨਾਂ ਨੇ ਇੱਕ ਸ਼ਬਦ ਲਿਖੇ ਨੇ, ਦੇਹਧਾਰੀ ਗੁਰੂ ਤੋਂ ਬਿਨਾ। ਉੱਥੇ ਬੜਾ ਸਾਨੂੰ ਉਲਝਾ ਦਿੱਤਾ ਗਿਆ। ਜਦ ਕਿ ਗੁਰੂ ਆਪਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਮੁਤਾਬਕ ਸਮਝਦੇ ਆ, ਮੈਂ ਫਿਰ ਬੇਨਤੀ ਕਰਦਾ ਜਿਹਨੇ ਜਿਹਨੂੰ ਗੁਰੂ ਮੰਨਣਾ ਪਿਆ ਮੰਨੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਉਹ ਗੁਰੂ ਜੰਮਦਾ ਮਰਦਾ ਰਹੇਗਾ, ਉਹ ਗੁਰੂ ਮਰਿਆ ਵੀ ਮੰਨਿਆ ਜਾਣਾ ਪੈਣਾ ਤੁਹਾਨੂੰ। ਜੇ ਇਦਾਂ ਦਾ ਗੁਰੂ ਮੰਨੋਗੇ ਨਾ ਤਾਂ ਇੱਕ ਨਾ ਇੱਕ ਦਿਨ ਮੰਨਣਾ ਪੈਣਾ ਵੀ ਤੁਹਾਡਾ ਗੁਰੂ ਮਰ ਗਿਆ, ਫਿਰ ਹੋਰ ਗੁਰੂ ਬਣਾਉਣਾ ਪਿਆ। ਜੇ ਤੁਸੀਂ ਗਿਆਨ ਤੇ ਆਵੋਗੇ ਤਾਂ ਗਿਆਨ ਸਾਰਿਆਂ ਦਾ ਸਾਂਝਾ, ਸਾਡਾ ਝਗੜਾ ਹੀ ਖਤਮ ਹੁੰਦਾ। ਗਿਆਨ ਕਿਸੇ ਵੀ ਮਨੁੱਖ ਕੋਲੋਂ ਮਿਲਦਾ, ਅਸੀਂ ਉਸ ਮਨੁੱਖ ਨੂੰ ਉਸਤਾਦ ਗੁਰੂ, ਇੱਕ ਗੁਰੂ ਦੇ ਸ਼ਬਦ ਵੀ ਆਪਾਂ ਦੋ ਤਿੰਨ ਤਰ੍ਹਾਂ ਦੇ ਭਾਵ ਬਹੁਤ ਵਾਰੀ ਵਰਤੇ ਆ। ਜਿੱਥੋਂ ਤੱਕ ਮੇਰੀ ਸਮਝ ਹੈ, ਜਿੰਨੀ ਕੁ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਦੇ ਦੁਆਰਾ ਮੇਰੀ ਝੋਲੀ 'ਚ ਜੋ ਗਿਆਨ ਪਿਆ ਹੈ, ਉਸ ਮੁਤਾਬਕ ਮੈਂ ਸਮਝਦਾ ਵੀ ਇੱਕ ਤੇ ਉਸਤਾਦ ਗੁਰੂ ਹੈ। ਉਹ ਗੁਰੂ ਅਸੀਂ ਚਾਹੇ ਗੁਰੂ ਰਵਿਦਾਸ ਨੂੰ ਕਹਿ ਲਈਏ, ਗੁਰੂ ਧੰਨੇ ਨੂੰ ਕਹਿ ਲਈਏ, ਕੋਈ ਇਤਰਾਜ਼ ਨਹੀਂ ਹੈ, ਜਿਹੜੇ ਮਰਜ਼ੀ ਕੋਈ ਦੇਹਧਾਰੀ ਨੂੰ ਇਦਾਂ ਗੁਰੂ ਕਹਿ ਲਵੇ। ਪਰ ਜਿਹੜਾ ਅਸਲ ਗੁਰੂ ਹੈ ਨਾ ਸਤਿਗੁਰ, ਜਿਹੜਾ ਸੱਚਾ ਗੁਰੂ ਹੈ, ਮੇਰਾ ਸਦਾ ਸਦਾ, ਬਹੁਤ ਵਾਰੀਆਂ ਇਹ ਪੰਕਤੀਆਂ ਤੁਹਾਡੇ ਯਾਦ ਆਉਣੀਆਂ ਚਾਹੀਦੀਆਂ ਨੇ, ਤਾਂ ਮੈਂ ਬਹੁਤ ਵਾਰੀਆਂ ਇਹ ਪੰਕਤੀਆਂ ਬੋਲਦਾ, ਕਿੰਨੇ ਸੌਖੇ ਅਰਥ ਕਰਨ ਦੀ ਵੀ ਜ਼ਰੂਰਤ ਨਹੀਂ ਹੈ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਵਿਨਾਸੀ ਪੁਰਖ ਹੈ, ਸਭ ਮਹਿ ਰਹਿਆ ਸਮਾਏ। ਆ ਜਿਹੜਾ ਗਿਆਨ ਗੁਰੂ ਗ੍ਰੰਥ ਸਾਹਿਬ ਜੀ ਨੇ ਦਿੱਤਾ ਨਾ, ਇਹ ਗੁਰੂ ਕਹਿੰਦੇ ਭਾਈ ਜਦੋਂ ਇਹ ਸੰਸਾਰ ਨਹੀਂ ਸੀ ਉਦੋਂ ਵੀ ਸੀ। ਜਿਹੜਾ ਮੂਲ ਮੰਤਰ ਚ ਆਪਾਂ ਪੜ੍ਹਦੇ ਹਾਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਮਿਲਦਾ ਗੁਰਪ੍ਰਸਾਦ, ਗੁਰੂ ਦੀ ਕਿਰਪਾ ਦੁਆਰਾ ਇਸ ਗੱਲ ਦੀ ਸਮਝ ਲੱਗਦੀ ਹੈ। ਨਹੀਂ ਤੇ ਅਸੀਂ ਗੁਰੂਆਂ ਦੇ ਨਾਮ ਤੇ ਹੀ ਲੜੀ ਜਾਂਦੇ ਹਾਂ। ਕੋਈ ਕਹਿੰਦਾ ਜੀ ਭਗਤ ਰਵਿਦਾਸ ਨੂੰ ਗੁਰੂ ਕਿਉਂ ਕਹਿੰਦੇ ਆ? ਇਹ ਜਦੋਂ ਦਿਹਾੜੇ ਆਉਂਦੇ ਆ ਬਹੁਤ ਇਦਾਂ ਦਾ ਪ੍ਰਸ਼ਨ ਵੀ ਕੀਤੇ ਜਾਂਦੇ ਆ, ਕਿਤੇ ਜਗ੍ਹਾ ਤੇ ਕਥਾ ਕਰਨ ਜਾਂਦੇ ਆ ਜਦੋਂ ਮੈਂ ਸਮਝਦਾ ਵੀ ਅਸੀਂ ਗਿਆਨ ਦਾ ਪੱਧਰ ਬਿਲਕੁਲ ਵੀ ਅਸੀਂ ਆਪਣੇ ਅੰਦਰੋਂ ਗਿਆਨ ਨੂੰ ਜਗਾਇਆ ਨਹੀਂ। ਅਸੀਂ ਆਪਣੇ ਮਨ ਨੂੰ ਗਿਆਨ ਨਾਲ ਵਿਚਾਰਨ ਦੀ, ਖੋਲ੍ਹਣ ਦੀ ਜਿਹੜੀ ਹੈ ਖੇਚਲ ਨਹੀਂ ਕੀਤੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਇੰਨਾ ਗਿਆਨ ਹੈ ਤੇ ਗੱਲਾਂ ਬਿਲਕੁਲ ਛੋਟੀਆਂ ਲੱਗਣੀਆਂ ਨੇ ਸਾਨੂੰ, ਜਦੋਂ ਸਮਝ ਆ ਗਈ ਆਪਣੇ ਆਪ ਇਹ ਪ੍ਰਸ਼ਨ ਅੰਦਰ ਹੀ ਮਰ ਜਾਣੇ ਨੇ। ਗੁਰੂ ਪਾਤਸ਼ਾਹ ਜੀ ਇੱਥੇ ਜ਼ਿਕਰ ਕਰ ਰਹੇ ਨੇ, ਗੁਰ ਬਿਨ ਕਿਉ ਤਰੀਐ, ਮਤਲਬ ਗਿਆਨ ਤੋਂ ਬਿਨਾਂ, ਸਮਝ ਤੋਂ ਬਿਨਾਂ, ਅਕਲ ਤੋਂ ਬਿਨਾਂ, ਗੁਰੂ ਤੋਂ ਬਿਨਾਂ ਤਰਿਆ ਨਹੀਂ ਜਾ ਸਕਦਾ। ਸੁੱਖ ਹੋਏ ਗੁਰ ਬਿਨ ਕਿਉ ਤਰੀਐ ਸੁੱਖ ਹੋਏ, ਬੰਦਾ ਸੁੱਖ ਭਾਲਦਾ, ਸੁੱਖ ਮਿਲਣਾ ਸਮਝ ਦੇ ਨਾਲ, ਅਕਲ ਦੇ ਨਾਲ। ਗੁਰੂ ਪਾਤਸ਼ਾਹ ਜੀ ਕਹਿੰਦੇ ਗੁਰੂ ਦੀ ਸ਼ਰਨ ਤੋਂ ਬਿਨਾਂ ਨਾ ਹੀ ਇਸ ਸੰਸਾਰ ਸਮੁੰਦਰ ਤੋਂ ਤਰਿਆ ਜਾ ਸਕਦਾ ਔਰ ਨਾ ਹੀ ਆਤਮਿਕ ਸੁੱਖ ਮਿਲ ਸਕਦਾ ਹੈ। ਇਹ ਦੋਨੇ ਗੱਲਾਂ ਇਹ ਪੰਕਤੀ ਚ ਆ ਗਈਆਂ, ਗੁਰ ਬਿਨ ਕਿਉ ਤਰੀਐ ਸੁੱਖ ਹੋਏ, ਨਾ ਹੀ ਕਹਿੰਦੇ ਤੂੰ ਤਰ ਸਕਦਾ, ਤੂੰ ਡੁੱਬੇਗਾ, ਔਰ ਨਾ ਹੀ ਤੈਨੂੰ ਸੁੱਖ ਪ੍ਰਾਪਤ ਹੋ ਸਕਦਾ। ਜਿਉ ਭਾਵੈ ਤਿਉ ਰਖ ਤੂੰ, ਮੈਂ ਅਵਰ ਨ ਦੂਜਾ ਕੋਏ। ਰਹਾਉ। ਫਿਰ ਸਤਿਗੁਰੂ ਜੀ ਸਾਨੂੰ ਉਸ ਗੁਰੂ ਦੇ ਦਰ ਤੇ ਢਹਿ ਜਾਣ ਦੇ ਲਈ, ਨਮਸਕਾਰ ਕਰਨ ਦੇ ਲਈ, ਸ਼ਰਨ ਪੈਣ ਦੇ ਲਈ ਕਹਿ ਰਹੇ ਨੇ। ਕਹਿੰਦੇ ਗੁਰੂ ਦੇ ਦਰ ਤੇ ਬੇਨਤੀ ਕਰ, ਅਰਦਾਸ ਕਰ। ਇਹ ਹੈ ਅਸਲ ਅਰਦਾਸ। ਇੱਕ ਤੇ ਅਰਦਾਸ ਸਿੱਖ ਪੰਥ ਨੇ ਬਣਾਈ ਹੈ, ਜਿਹਦੇ ਵਿੱਚ ਦਸਾਂ ਗੁਰੂਆਂ ਦਾ ਨਾਮ, ਪੰਜੇ ਪਿਆਰਿਆਂ ਦੇ ਨਾਮ, ਤਖਤਾਂ ਦੇ ਨਾਮ, ਸ਼ਹੀਦਾਂ ਦੇ ਨਾਮ, ਸਾਡਾ ਇਤਿਹਾਸ ਸਾਡੇ ਰੋਜ਼ ਚੇਤੇ ਕਰਾਉਂਦੀ ਹੈ। ਪਰ ਅਸੀਂ ਇਕੱਲਾ ਵਾਹਿਗੁਰੂ ਬੋਲਦੇ ਹਾਂ, ਅਸੀਂ ਧਿਆਨ ਨਹੀਂ ਧਰਦੇ। ਇਹ ਅਰਦਾਸ ਤਾਂ ਬਣੀ ਹੈ। ਅਸਲ ਅਰਦਾਸ ਹੈ ਜੀ ਆਪਣੇ ਅੰਦਰੋਂ ਗੁਰੂ ਦੇ ਅੱਗੇ ਬੇਨਤੀ ਰੱਖਣੀ, ਉਹ ਅਸਲ ਅਰਦਾਸ ਹੈ। ਭਾਵੇਂ ਜਿਹੜੇ ਵੀ ਸ਼ਬਦ ਤੁਹਾਡੇ ਅੰਦਰ ਨੇ, ਗੁਰੂ ਦੇ ਦਰ ਤੇ ਫਰਿਆਦ ਕਰਨੀ। ਇਹ ਕਿਤੇ ਸਾਡੀ ਅਰਦਾਸ ਬਣੀ ਹੈ। ਅਸੀਂ ਤੇ ਅਰਦਾਸ ਕਰਦੇ ਹਾਂ ਬਸ ਵੀ ਆਹ ਮਿਲ ਜੇ, ਉਹ ਮਿਲ ਜੇ। ਕਿਤੇ ਮੈਂ ਕਹਿਣਾ ਬਿਰਲਾ ਹੋਏਗਾ ਜਿਹੜਾ ਗੁਰੂ ਦੀ ਸਮਝ ਨੂੰ ਮੰਨਦਾ ਹੋਏਗਾ, ਵੀ ਅਰਦਾਸ ਕਰਦਾ ਹੋਏਗਾ, ਸਤਿਗੁਰੂ ਜੀ ਬਹੁਤ ਕੁਝ ਤੁਸੀਂ ਨੇ ਕਿਰਪਾ ਕੀਤੀ ਹੈ, ਇਹ ਸੁੰਦਰ ਸਰੀਰ ਬਖਸ਼ਿਆ, ਹੋਰ ਸਭ ਕੁਝ ਬਖਸ਼ਿਸ਼ ਕੀਤਾ, ਘਰ-ਬਾਰ, ਸੋਹਣਾ ਪਰਿਵਾਰ, ਇਹ ਕਿੰਨਾ ਸੋਹਣਾ ਨਗਰ ਖੇੜਾ, ਜਿੰਨੇ ਵੀ ਤੁਸੀਂ ਮਿਲਦੇ ਹੋ, ਸਭ ਕੁਝ ਗੁਰੂ ਜੀ ਦੀ ਕਿਰਪਾ ਹੈ ਵੀ ਸਤਿਗੁਰੂ ਜੀ ਸਾਡੀ ਮੱਤ ਬੁੱਧ ਇਹਦਾ ਪੱਧਰ ਹੋਰ ਉੱਚਾ ਕਰ ਦਿਓ, ਸਾਨੂੰ ਸਮਝ ਹੋਰ ਆ ਜਾਵੇ, ਸਾਨੂੰ ਤੁਹਾਡੀ ਬਾਣੀ ਦਾ ਗਿਆਨ ਤੁਹਾਡੀ ਬਾਣੀ ਉਹਦੀ ਸਮਝ ਸਾਡੇ ਮਨ 'ਚ ਆ ਜਾਵੇ, ਅਸੀਂ ਤੁਹਾਡੇ ਭਾਣੇ 'ਚ ਰਹਿਣਾ ਸਿੱਖ ਲਈਏ। ਜਿਉ ਭਾਵੈ ਤਿਉ ਰੱਖ ਤੂੰ, ਮੈਂ ਅਵਰ ਨਾ ਦੂਜਾ ਕੋਇ ਰਹਾਓ। ਮੇਰੇ ਮਨ ਦੇ ਵਿੱਚ ਕਿਸੇ ਦੂਜੇ ਦਾ ਖਿਆਲ ਵੀ ਨਾ ਆਵੇ। ਇਹ ਪੰਕਤੀਆਂ ਅੱਜ ਦੀਆਂ ਰਹਾਓ ਵਾਲੀਆਂ ਸਾਨੂੰ ਸਮਝਾ ਰਹੀਆਂ ਨੇ। ਕਹਿੰਦੇ ਇਸ ਵਾਸਤੇ ਪ੍ਰਭੂ ਦੇ ਦਰ ਤੇ ਅਰਦਾਸ ਕਰ, ਆਖ ਵੀ ਹੇ ਪ੍ਰਭੂ, ਜਿਵੇਂ ਹੋ ਸਕੇ ਤੂੰ ਮੈਨੂੰ ਉਦਾਂ ਰੱਖ, ਆਪਣੀ ਸ਼ਰਨ ਦੇ ਵਿੱਚ ਰੱਖ। ਇਸ ਸੰਸਾਰ ਸਮੁੰਦਰ ਦੇ ਵਿੱਚੋਂ ਪਾਰ ਲੰਘਣ ਦੇ ਵਾਸਤੇ ਮੈਨੂੰ ਕੋਈ ਵੀ ਹੋਰ ਆਸਰਾ, ਹੋਰ ਸਹਾਰਾ ਸੁਝਦਾ ਨਹੀਂ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਨ, ਕਿਰਪਾ ਕਰਨ। ਇੱਥੋਂ ਤੱਕ ਆਪਾਂ ਇਸ ਸ਼ਬਦ ਦੀ ਵਿਚਾਰ ਰਹਾਉ ਵਾਲੇ ਬੰਦ ਤੱਕ ਕੀਤੀ ਹੈ। ਅਗਲੀਆਂ ਪੰਕਤੀਆਂ ਨੂੰ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸੋ ਵਿਚਾਰ ਕਰਦਿਆਂ ਤੋਂ, ਗੁਰਬਾਣੀ ਪੜ੍ਹਦਿਆਂ ਤੋਂ, ਸਮਝਦੇ ਸਮਝਾਉਂਦਿਆਂ ਤੋਂ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ ਜੀ। ਆਪ ਸਮੂਹ ਸੰਗਤ ਬਖਸ਼ਣ ਯੋਗੋਂ, ਗੁਰੂ ਪਾਤਸ਼ਾਹ ਜੀ ਬਖਸ਼ਣ ਯੋਗ ਨੇ। ਭੁੱਲਾਂ ਚੁੱਕਾਂ ਲਈ ਮਾਫੀ ਬਖਸ਼ਣੀ। ਸਭ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।